ਪਿਛਲੇ ਦਿਨੀ ਇੱਕ ਨਿੱਜੀ ਟੀਵੀ ਚੈਨਲ ਨੇ ਕੁਝ ਸਟਿੰਗ ਆਪਰੇਸ਼ਨ ਕੀਤੇ, ਜਿਸ ਦੇ ਵਿੱਚ ਉਹਨਾਂ ਨੇ ਐਮਪੀਜ਼ ਦੇ ਕੋਲ ਜਾ ਕੇ ਕਾਲਾ ਧਨ ਦੇਣ ਦਾ ਆਫਰ ਕੀਤਾ, ਜਿਸ ਦੇ ਵਿੱਚ ਪੰਜਾਬ ਦੇ ਫਿਰੋਜ਼ਪੁਰ ਤੋਂ ਸੰਸਦ ਮੈਂਬਰ ਸ਼ੇਰ ਸਿੰਘ ਘੁਬਾਇਆ ਵੀ ਫਸ ਗਏ। ਉਸ ਸਟਿੰਗ ਆਪਰੇਸ਼ਨ ਦੇ ਵਿੱਚ ਉਹ ਇਹ ਕਬੂਲਦੇ ਦਿਖਾਈ ਦਿੱਤੇ ਕਿ ਪਿਛਲੀਆਂ ਚੋਣਾਂ ਵੇਲੇ ਉਹਨਾਂ ਨੇ 25 ਤੋਂ 30 ਕਰੋੜ ਰੁਪਇਆ ਆਪਣੇ ਚੋਣ ਪ੍ਰਚਾਰ ਤੇ ਲਾਇਆ ਸੀ ਅਤੇ ਇਸ ਵਾਰ ਜੇਕਰ ਹਰਸਿਮਰਤ ਕੌਰ ਬਾਦਲ ਚੋਣ ਪ੍ਰਚਾਰ ਦੇ ਵਿੱਚ ਆ ਗਈ ਤਾਂ ਉਹਨਾਂ ਨੂੰ ਲਗਭਗ 50 ਕਰੋੜ ਰੁਪਇਆ ਖਰਚਣਾ ਪਏਗਾ। ਪਰ ਇਸ ਤੋਂ ਸ਼ੇਰ ਸਿੰਘ ਘੁਬਾਇਆ ਸਾਫ਼ ਮੁਨਕਰ ਹੁੰਦੇ ਦਿਖਾਈ ਦੇ ਰਹੇ ਨੇ।
ਇਹ ਆ ਰਹੀ ਹੈ, ਮੈਂ ਇਹ ਨਹੀਂ ਕਹਿੰਦਾ ਮੇਰੀ ਫੋਟੋ ਨਹੀਂ ਹੈ, ਫੋਟੋ ਮੇਰੀ ਹੈ। ਉਹਦੇ ਜਿਹੜਾ ਕੁਛ ਉਹਨਾਂ ਨੇ ਪਾਇਆ ਇਸ ਤਰ੍ਹਾਂ ਦਾ, ਤਾਂ ਤੁਸੀਂ ਜਿਹੜੀ ਉਹਨਾਂ ਨੇ ਕੋਈ ਦੋ ਚਾਰ ਗੱਲਾਂ ਕੀਤੀਆਂ, ਮੈਨੂੰ ਤਾਂ ਸਿਰਫ ਦੁੱਖ ਇਸ ਗੱਲ ਦਾ ਹੈ ਕਿ ਉਹਨੇ ਕਰਨ ਵਾਲੇ ਨੂੰ ਇਹ ਗੱਲ ਦਾ ਇਹ ਕਿਉਂ ਨਹੀਂ, ਮਤਲਬ ਇਨਸਾਨੀਅਤ ਦਾ ਆਇਆ ਕਿ ਅੱਜ ਤੱਕ ਨਾ ਤਾਂ ਮੈਂ ਕਦੇ ਦੇਸ਼ ਦੇ ਉਲਟ ਕਰ ਸਕਦਾ, ਨਾ ਮੈਂ ਕਦੇ ਕਾਨੂੰਨ ਦੇ ਉਲਟ ਕਰ ਸਕਦਾ, ਨਾ ਹੀ ਮੈਂ ਕਰਪਸ਼ਨ ਕਰ ਸਕਦਾ, ਨਾ ਬਲੈਕ ਮਨੀ ਜਾਂ ਹੋਰ ਕਰਨ ਦਾ ਹਾਲੇ ਤਾਂ ਕਦੇ ਸਵਾਲ ਹੀ ਪੈਦਾ ਨਹੀਂ ਹੁੰਦਾ। ਮੈਂ ਕਦੇ ਕਰਨਾ ਤੇ ਕੀ, ਸੋਚਿਆ ਤੱਕ ਵੀ ਨਹੀਂ।
ਚੋਣਾਂ ਵਿੱਚ ਜੀ ਖਰਚੇ ਦੀ ਲੋੜ ਨਹੀਂ ਪੈਂਦੀ?
ਨਹੀਂ, ਉਹ ਸਾਡੇ ਖਰਚੇ ਜੀ, ਮੈਂ ਅੱਜ ਤੱਕ, ਮੈਂ ਤੁਹਾਨੂੰ ਪ੍ਰੈਸ ਦੇ ਸਾਹਮਣੇ ਅੱਜ ਦੱਸ ਰਿਹਾ, ਅੱਜ ਤੱਕ ਮੈਂ ਦੋ ਅਸੈਂਬਲੀ ਦੇ ਇਲੈਕਸ਼ਨ ਲੜੇ ਹੈ, ਦੋ ਪਾਰਲੀਮੈਂਟ ਦੇ ਇਲੈਕਸ਼ਨ ਲੜੇ ਹੈ। ਮੈਂ ਆਪਦੇ ਕੋਲ, ਕਿਉਂਕਿ ਮੇਰੇ ਕੋਲ ਹੈ ਹੀ ਨਹੀਂ, ਮੈਂ ਪਹਿਲਾਂ ਤਾਂ ਤੁਹਾਨੂੰ ਦੱਸ ਦਿਆਂ, ਮੇਰੇ ਕੋਲ ਪੈਸਾ ਹੈ ਨਹੀਂ, ਕਿਉਂਕਿ ਮੈਂ ਕਰਪਸ਼ਨ ਜਾਂ ਹੋਰ ਕਿਸੇ ਕੰਮ ਦਾ ਅੱਜ ਤੱਕ ਨਾ ਮੇਰਾ ਕਦੇ ਇਸ ਤਰ੍ਹਾਂ ਦੇ ਪਾਸੇ ਸੋਚ ਹੈ। ਮੈਂ ਅੱਜ ਤੱਕ ਇੱਕ ਵੀ ਪੈਸਾ ਇਲੈਕਸ਼ਨ ਦਾ ਵਿੱਚ ਮੈਂ ਆਪਦੇ ਘਰੋਂ ਨਹੀਂ ਮੇਰਾ ਲੱਗਿਆ। ਜਨਤਾ ਹੀ ਆਪਣੇ ਤੌਰ ਤੇ ਜਿਹੜਾ ਮੈਨੂੰ ਕੁਛ ਕਰਦੀ ਹੈ, ਉਹ ਹੀ ਲਾ ਦਿੰਦੀ ਤੇ ਉਹ ਹੀ ਵੋਟਾਂ ਕਰਾ ਕੇ ਦਿੰਦੀ ਹੈ, ਤੇ ਮੈਂ ਤਾਂ ਇੱਕ ਵੀ ਪੈਸਾ ਜਿਹੜਾ ਕਦੇ ਇਲੈਕਸ਼ਨ 'ਚ ਨਹੀਂ।
ਦੂਜੇ ਪਾਸੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਪ੍ਰਕਾਸ਼ ਸਿੰਘ ਬਾਦਲ ਦਾ ਕਹਿਣਾ ਹੈ ਕਿ ਚੋਣਾਂ ਵੇਲੇ ਸਭ ਦੀਆਂ ਪੋਲਾਂ ਖੁੱਲ੍ਹ ਜਾਂਦੀਆਂ ਨੇ।
ਭਈ ਨਾ ਤਾਂ ਮੈਂ ਵੇਖੀ ਹੈ ਤੇ ਨਾ ਖਬਰ ਕੀ ਹੈ ਕੀ। ਚਲੋ ਕੋਈ ਨਹੀਂ, ਲਾਉਣ ਜੀ, ਜੇ ਬਥੇਰਾ ਜਮ੍ਹਾਂ ਕੀਤਾ ਉਹਨਾਂ ਨੇ, ਲਾ ਦੇਣਗੇ ਤੇ ਕੀ ਫਰਕ ਪੈਂਦਾ। ਇੱਕ ਹੁਣ ਇਲੈਕਸ਼ਨ ਆ ਗਏ ਨਾ, ਇਲੈਕਸ਼ਨ ਤਾਂ ਸਭ ਖੋਲ੍ਹ ਦਿੰਦੇ ਪਰਦੇ।
ਸ਼੍ਰੋਮਣੀ ਅਕਾਲੀ ਦਲ ਦੇ ਹੀ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਦਾ ਇਸ ਤੇ ਕਹਿਣਾ ਹੈ ਕਿ ਇਸ ਦਾ ਜਵਾਬ ਹੁਣ ਕਾਂਗਰਸ ਪਾਰਟੀ ਤੋਂ ਮੰਗਣਾ ਚਾਹੀਦਾ ਹੈ, ਕਿਉਂਕਿ ਘੁਬਾਇਆ ਨੇ ਹੁਣ ਕਾਂਗਰਸ ਜੁਆਇਨ ਕਰ ਲਈ ਹੈ।
ਉਹ ਕਾਂਗਰਸ 'ਚ ਹੈਗੇ, ਕਾਂਗਰਸ ਪਾਰਟੀ ਜਵਾਬ ਦੇ।
ਬਈ ਉਹ ਕਹਿੰਦੇ ਅਕਾਲੀ ਦਲ ਨੇ ਬਣਾਇਆ ਮੈਨੂੰ ਬਦਨਾਮ ਕਰਨ ਲਈ, ਉਹਦੇ ਬਾਰੇ ਕੀ ਕਹੋਗੇ?
ਮੈਂ ਤਾਂ ਕਹਿੰਦੀ ਹਾਂ, ਉਹ ਆਪ ਦੱਸ ਦੇਣ ਕਿ ਕਿਹਨੇ ਬਣਾਇਆ, ਸਾਡਾ ਕੀ ਹੱਥ ਸੀਗਾ। ਇਹ ਤਾਂ ਆਪਣੇ ਆਪ ਨੂੰ ਬਚਾਉਣ ਵਾਸਤੇ ਜੋ ਮਰਜ਼ੀ ਕਹਿੰਦੇ। ਬੜੀ ਸ਼ਰਮ ਦੀ ਗੱਲ ਹੈ ਕਿ ਕਾਂਗਰਸ ਦੇ ਲੋਕੀ ਇਸ ਹੱਦ ਤਾਈਂ ਆਪਦੇ ਅਹੁਦੇ ਦਾ ਮਿਸਯੂਜ਼ ਕਰਦੇ ਨੇ।
ਦੂਜੇ ਪਾਸੇ ਵਿਰੋਧੀ ਪਾਰਟੀਆਂ ਦੇ ਵੱਲੋਂ ਪੰਜਾਬੀ ਏਕਤਾ ਪਾਰਟੀ ਦੇ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਉਮੀਦਵਾਰ ਬੀਬੀ ਪਰਮਜੀਤ ਕੌਰ ਖਾਲੜਾ ਦਾ ਕਹਿਣਾ ਹੈ ਕਿ ਲੋਕਾਂ ਨੂੰ ਪੈਸੇ ਦੇ ਪਿੱਛੇ ਨਹੀਂ ਭੱਜਣਾ ਚਾਹੀਦਾ, ਪੈਸੇ ਤਾਂ ਬਾਦਲ ਨੇ ਵੀ ਬਹੁਤ ਇਕੱਠੇ ਕੀਤੇ ਨੇ।
ਨਹੀਂ ਜੀ, ਇਹ ਤਾਂ ਇਹਨਾਂ ਦੀ ਮੈਂਟੈਲਿਟੀ ਹੈ ਸ਼ੁਰੂ ਤੋਂ। ਜਿਹੜੇ ਪੋਲੀਟੀਕਲ ਲੋਕ ਹੈ, ਜਦੋਂ ਮਰਦੇ ਆ, ਉਹ ਐਵੇਂ ਹੀ ਮਰਦੇ ਆ ਵੀ ਜਦੋਂ ਉਹ ਆਪਣੇ ਦਾਇਰੇ ਤੋਂ ਬਾਹਰ ਜਾ ਕੇ ਇਹੋ ਜਿਹੀਆਂ ਗੱਲਾਂ ਕਰਦੇ ਆ। ਅੱਗੇ ਵੀ ਇਹਦੇ ਤੇ ਇੱਕ ਸਟਿੰਗ ਹੋਇਆ ਸੀਗਾ, ਹੋਰ ਵੀ ਲੋਕਾਂ ਤੇ ਹੁੰਦੇ ਰਹਿੰਦੇ ਆ, ਪਰ ਮੈਨੂੰ ਲੱਗਦਾ ਵੀ ਜੇ ਬੰਦੇ ਨੇ ਪੋਲਿਟਿਕਸ ਕਰਨੀ ਹੈ ਤੇ ਫਿਰ ਮੁੱਦਿਆਂ ਦੇ ਆਧਾਰ ਤੇ ਹੀ ਕਰਨੀ ਚਾਹੀਦੀ ਹੈ। ਪੈਸੇ ਤਾਂ ਆਉਂਦੇ ਜਾਂਦੇ ਰਹਿੰਦੇ ਆ। ਬਾਦਲ ਸਾਹਿਬ ਨੇ ਕਿਹੜਾ ਥੋੜੇ ਪੈਸੇ ਇਕੱਠੇ ਕੀਤੇ ਆ? ਤੇ ਅੱਜ ਜਦੋਂ ਬੇਅਦਬੀਆਂ ਦਾ ਮਾਮਲਾ ਸਾਹਮਣੇ ਆਇਆ ਤੇ ਉਹ ਜ਼ੀਰੋ ਹੋ ਗਿਆ, ਤੇ ਹੁਣ ਪੈਸੇ ਕੀ ਮਾਇਨੇ ਰੱਖਦੇ ਆ?
ਦਰਅਸਲ ਪਿਛਲੇ ਦਿਨੀ ਇੱਕ ਨਿੱਜੀ ਚੈਨਲ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਉਹਨਾਂ ਨੇ ਦੇਸ਼ ਦੇ ਬਹੁਤ ਸਾਰੇ ਸੰਸਦ ਮੈਂਬਰਾਂ ਦੇ ਸਟਿੰਗ ਆਪਰੇਸ਼ਨ ਕੀਤੇ ਨੇ, ਜਿਸ ਦੇ ਵਿੱਚ ਉਹ ਕਾਲਾ ਧਨ ਉਹਨਾਂ ਨੂੰ ਆਫਰ ਕਰਦੇ ਸਨ ਤਾਂ ਜੋ ਆਪਣੇ ਚੋਣ ਪ੍ਰਚਾਰ ਦੇ ਵਿੱਚ ਉਹ ਪੈਸਾ ਵਰਤ ਸਕਣ। ਇਸੇ ਕਰਕੇ ਕੁਝ ਸੰਸਦ ਮੈਂਬਰ ਅਜਿਹੇ ਸਨ ਜਿਨ੍ਹਾਂ ਨੇ ਕਿ ਕਾਲਾ ਧਨ ਲੈਣਾ ਕਬੂਲਿਆ, ਜਿਸ ਦੇ ਵਿੱਚ ਸ਼ੇਰ ਸਿੰਘ ਘੁਬਾਇਆ ਵੀ ਸਨ। ਪਰ ਕੁਝ ਸੰਸਦ ਮੈਂਬਰ ਅਜਿਹੇ ਵੀ ਨਿਕਲੇ ਜਿਨ੍ਹਾਂ ਨੇ ਇਸ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਗੱਲ ਕਰੀਏ ਪੰਜਾਬ ਦੇ ਸੰਸਦ ਮੈਂਬਰਾਂ ਦੀ ਤਾਂ ਉਹਨਾਂ ਵਿੱਚੋਂ Dr Dharamveer Gandhi ਨੇ, ਜਿਨ੍ਹਾਂ ਨੇ ਕਿ ਕਾਲਾ ਧਨ ਲੈਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਉਹਨਾਂ ਨੇ ਤਾਂ ਦੋ ਟੁੱਕ ਸੁਣਾ ਦਿੱਤੀ ਕਿ ਚੋਣਾਂ ਜਿੱਤਣਾ ਉਹਨਾਂ ਦਾ ਮਕਸਦ ਨਹੀਂ ਹੈ, ਉਹ ਕਾਲਾ ਧਨ ਨਹੀਂ ਲੈਣਗੇ, ਜਿੰਨੇ ਕੁ ਪੈਸੇ ਉਹਨਾਂ ਕੋਲ ਹੈਗੇ ਨੇ ਓਨੇ ਪੈਸੇ ਨਾਲ ਹੀ ਪ੍ਰਚਾਰ ਕਰਨਗੇ ਅਤੇ ਜੇਕਰ ਲੋਕਾਂ ਨੇ ਉਹਨਾਂ ਨੂੰ ਜਿਤਾਇਆ ਤਾਂ ਠੀਕ ਹੈ, ਨਹੀਂ ਤਾਂ ਨਾ ਸਹੀ। ਅਜਿਹੀ ਸ਼ਬਦਾਵਲੀ Dr Dharamveer Gandhi ਦੇ ਵੱਲੋਂ ਵਰਤੀ ਦੱਸੀ ਜਾਂਦੀ ਹੈ। ਪਰ ਇਸ ਜੋ ਸਟਿੰਗ ਦੇ ਵਿੱਚ ਫਸੇ ਪੰਜਾਬ ਦੇ ਸੰਸਦ ਮੈਂਬਰ ਜੋ ਇਸ ਸਟਿੰਗ ਦੇ ਵਿੱਚ ਫਸ ਗਏ ਸਨ, ਉਹ ਸਨ ਸ਼ੇਰ ਸਿੰਘ ਘੁਬਾਇਆ ਅਤੇ ਪ੍ਰੋਫੈਸਰ Sadhu Singh. ਜੀ ਹਾਂ, ਆਮ ਆਦਮੀ ਪਾਰਟੀ ਦੇ ਪ੍ਰੋਫੈਸਰ Sadhu Singh, ਉਹਨਾਂ ਨੂੰ ਵੀ ਕਥਿਤ ਤੌਰ ਤੇ ਕਿਹਾ ਜਾਂਦਾ ਹੈ ਕਿ ਉਹਨਾਂ ਨੇ ਵੀ ਕਾਲਾ ਧਨ ਲੈਣਾ ਕਬੂਲ ਲਿਆ ਸੀ। ਹਾਲਾਂਕਿ ਇਸ ਸਟਿੰਗ ਦੀ ਪੁਸ਼ਟੀ The Punjab TV ਨਹੀਂ ਕਰਦਾ ਹੈ, ਪਰ ਇਸ ਸਟਿੰਗ ਨੂੰ ਲੈ ਕੇ ਪੰਜਾਬ ਦੀ ਸਿਆਸਤ ਦੇ ਵਿੱਚ ਹੜਕੰਪ ਜ਼ਰੂਰ ਮਚ ਗਿਆ ਕਿ 25 ਤੋਂ 30 ਕਰੋੜ ਰੁਪਇਆ ਸ਼ੇਰ ਸਿੰਘ ਘੁਬਾਇਆ ਦੇ ਕੋਲੋਂ ਆਇਆ ਕਿੱਥੋਂ, ਕਿਉਂਕਿ ਉਹਨਾਂ ਨੇ ਜੋ ਆਪਣੀ ਜਾਇਦਾਦ ਚੋਣ ਕਮਿਸ਼ਨ ਦੇ ਕੋਲ ਦੱਸੀ ਸੀ ਉਹਦੇ ਤਹਿਤ ਉਹ ਇੰਨਾ ਨਹੀਂ ਵਰਤ ਸਕਦੇ ਸਨ ਅਤੇ ਜੋ ਚੋਣ ਜ਼ਾਬਤਾ ਲੱਗੇ ਹੋਣ ਦੇ ਕਾਰਨ ਜਿੰਨਾ ਪੈਸਾ ਇੱਕ ਉਮੀਦਵਾਰ ਖਰਚ ਸਕਦਾ, ਇਹ ਤਾਂ ਉਸ ਤੋਂ ਬਹੁਤ ਜ਼ਿਆਦਾ ਹੈ। ਇਸ ਕਰਕੇ ਕਾਨੂੰਨੀ ਕਾਰਵਾਈ ਵੀ ਹੋਣੀ ਬਣਦੀ ਹੈ ਸ਼ੇਰ ਸਿੰਘ ਘੁਬਾਇਆ ਤੇ। ਜੇਕਰ ਇਹ ਸਟਿੰਗ ਸਹੀ ਹੈ, ਸਟਿੰਗ ਦੀ ਵੀ ਜਾਂਚ ਹੋਣੀ ਚਾਹੀਦੀ ਹੈ, ਜੇ ਸਹੀ ਹੈ ਤਾਂ ਇਸ ਤੇ ਚੋਣ ਕਮਿਸ਼ਨ ਨੂੰ ਐਕਸ਼ਨ ਜ਼ਰੂਰ ਲੈਣਾ ਚਾਹੀਦਾ। ਪਰ ਇੱਥੇ ਇੱਕ ਸਵਾਲ ਹੁਣ ਅਸੀਂ ਤੁਹਾਡੇ ਤੋਂ, The Punjab TV ਦੇ ਦਰਸ਼ਕਾਂ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਸੱਚਮੁੱਚ ਹੀ ਉਮੀਦਵਾਰ ਆਪਣੇ ਚੋਣ ਪ੍ਰਚਾਰ ਵੇਲੇ ਇੰਨੇ ਪੈਸੇ ਖਰਚਦੇ ਹੋਣਗੇ ਅਤੇ ਜੇਕਰ ਉਹ ਇੰਨੇ ਪੈਸੇ ਖਰਚਦੇ ਨੇ ਤਾਂ ਕੀ ਉਹ ਫਿਰ ਸੰਸਦ ਮੈਂਬਰ ਬਣ ਕੇ ਇੰਨੀ ਕਮਾਈ ਵੀ ਕਰਦੇ ਹੋਣਗੇ, ਜੋ ਕਿ ਆਬਵੀਅਸ ਜਿਹੀ ਗੱਲ ਹੈ। ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ, ਇਸ ਖਬਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਸੀਂ ਇਸੇ ਤਰ੍ਹਾਂ ਪੰਜਾਬ ਦੀ ਹਰ ਖਬਰ ਨੂੰ ਨਿਰਪੱਖਤਾ ਨਾਲ ਦੇਖਦੇ ਰਹਿਣਾ ਚਾਹੁੰਦੇ ਹੋ ਤਾਂ ਪਲੇ ਸਟੋਰ ਤੇ ਜਾ ਕੇ The Punjab TV the app ਨੂੰ ਡਾਊਨਲੋਡ ਜ਼ਰੂਰ ਕਰ ਲਓ। YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, Facebook ਤੇ ਸਾਡਾ ਪੇਜ ਲਾਈਕ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ। ਤੁਸੀਂ ਬਣੇ ਰਹੋ The Punjab TV ਦੇ ਨਾਲ।